ਹਾਂਜੀ, MALERKOTLA Punjabi suit ਸਟੋਰ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਲੈ ਕੇ ਆਏ ਆ ਹੈਂਡ ਵਰਕ ਪਿਓਰ ਵਿਸਕੋਸ ਔਰਗੈਂਜੇ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ, ਹੈਵੀ ਨੈਕ ਦੇ ਵਿੱਚ ਪਰਲ ਦਾ, ਕੱਟਦਾਣੇ ਦਾ ਔਰ ਨਲਕੀ ਦਾ ਵਰਕ ਹੋਇਆ ਹੋਇਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ। ਨੈਕ ਦੇ ਉੱਪਰ ਹੈਵੀ ਨੈਕ ਆ ਪੂਰਾ ਤੇ ਨੀਚੇ ਫਰੰਟ ਦੇ ਉੱਪਰ ਬੂਟੀ ਬਣੀ ਹੋਏਗੀ, ਬਹੁਤ ਹੀ ਪਿਆਰੀ ਬੂਟੀ ਆ। ਔਰ ਆਹ ਚੈੱਕ ਕਰ ਸਕਦੇ ਹੋ ਤੁਸੀਂ, ਮਸਟਰਡ ਜਿਹਾ ਯੈਲੋ ਮਸਟਰਡ ਜਿਹਾ ਕਲਰ ਆ ਜੀ ਇਹਦਾ, ਬਹੁਤ ਸੋਹਣੀ ਸ਼ੇਡ ਆ। ਔਰ ਇਹਦੇ ਨਾਲ ਕੰਟਰਾਸਟ ਦੁਪੱਟਾ ਆਪਾਂ ਲਗਵਾਇਆ, ਪਰ ਰੈਡੀ ਇਹਦੇ ਨਾਲ ਜੋ ਕਰਵਾਇਆ ਕੰਟਰਾਸਟ ਦੁਪੱਟਾ, ਫੋਰ ਸਾਈਡ ਦੁਪੱਟੇ ਦਾ ਬਾਰਡਰ ਰਹੇਗਾ, ਫੋਰ ਸਾਈਡ ਲੈਸ ਰਹੇਗੀ ਔਰ ਦੁਪੱਟੇ ਦੇ ਵਿੱਚ ਬੂਟੀ ਰਹੇਗੀ। ਬੂਟੀ ਤੁਸੀਂ ਚੈੱਕ ਕਰ ਸਕਦੇ ਹੋ ਦੁਪੱਟੇ ਵਾਲੀ, ਦੁਪੱਟੇ ਦੇ ਵਿੱਚ ਬੂਟੀ ਬਣੀ ਹੋਈ ਆ ਔਰ ਲੈਸ ਲੱਗੀ ਹੋਈ ਆ, ਫੋਰ ਸਾਈਡ ਬਾਰਡਰ ਬਣਿਆ ਹੋਇਆ ਦੁਪੱਟੇ ਦੇ ਵਿੱਚ। ਹੁਣ ਇੱਕ ਦੂਸਰਾ ਡਿਜ਼ਾਈਨ ਚੈੱਕ ਕਰਾਉਂਦੇ ਆ, ਉਹ ਵਾਲਾ ਤੁਹਾਨੂੰ ਮਿਲੂਗਾ ਪਿਓਰ ਸ਼ਿਮਰ ਦੇ ਉੱਪਰ ਜੀ। ਪਿਓਰ ਸ਼ਿਮਰ ਦੇ ਉੱਪਰ ਟੋਟਲ ਹੈਂਡ ਵਰਕ ਦਾ ਪੀਸ ਆ, ਪੈਚ ਨਾਲ ਡਿਜ਼ਾਈਨ ਬਣਿਆ ਹੋਇਆ ਜੀ। ਘੇਰੇ ਦੇ ਉੱਪਰ ਪੈਨਲ, ਪੈਨਲਾਂ ਦੇ ਨੀਚੇ ਪੈਚ ਲੱਗੇ ਹੋਏ ਨੇ, ਬਹੁਤ ਹੀ ਪਿਆਰਾ ਵੈਲਵਟ ਦਾ ਪੈਚ ਲਾ ਕੇ ਬਣਾਇਆ ਹੋਇਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ। ਮਿਕਸ ਵਰਕ ਆ ਜਾਏਗਾ ਜੀ ਇਹਦੇ ਵਿੱਚ, ਦਬਕੇ ਦਾ, ਪਰਲ ਦਾ, ਕੱਟ ਦਾਣੇ ਦਾ, ਮੋਤੀ ਦਾ, ਸਿੱਪੀ ਦਾ, ਨਲਕੀ ਦਾ। ਔਰ ਇਹਦਾ ਦੁਪੱਟਾ ਔਰਗੈਂਜੇ ਦਾ ਰਹਿਣ ਵਾਲਾ ਜੀ ਔਰ ਇਹਦੇ ਬਾਜੂ ਤੇ ਵਰਕ ਰਹੇਗਾ। ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਇੱਕ ਵਾਰੀ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਸੋਹਣਾ। ਔਰ ਇਹਦਾ ਬਾਜੂ ਤੇ ਵਰਕ ਰਹੇਗਾ। ਆਹ ਵਾਲਾ ਪਿਓਰ ਸ਼ਿਮਰ ਦਾ ਇਹ ਸਟੱਫ ਆ, ਸੌਫਟ ਵਾਲਾ ਪਿਓਰ ਸ਼ਿਮਰ ਜੀ। ਔਰ ਔਰਗੈਂਜੇ ਦਾ ਦੁਪੱਟਾ ਰਹੇਗਾ, ਦੁਪੱਟੇ ਦੇ ਸੇਮ ਪਹਿਲਾਂ ਵਾਲੇ ਡਿਜ਼ਾਈਨ ਦੀ ਤਰ੍ਹਾਂ ਬੂਟੀ ਰਹੇਗੀ, ਫੋਰ ਸਾਈਡ ਬਾਰਡਰ ਰਹੇਗਾ ਔਰ ਲੈਸ ਰਹੇਗੀ। ਔਰ ਇੱਕ ਆਹ ਵਾਲਾ ਕਲਰ ਆ ਜਾਏਗਾ ਇਹ 'ਚ, ਰਾਣੀ ਸ਼ੇਡ ਆ ਜੀ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ। ਇੱਕ ਆ ਗਾਜਰੀ ਸ਼ੇਡ ਆ ਜਾਏਗੀ, ਇਹ ਵੀ ਪਿਓਰ ਸ਼ਿਮਰ ਦੇ ਵਿੱਚ ਆ। ਇਹਦੇ ਤਿੰਨੇ ਕਲਰ ਨੇ ਜੀ, ਤਿੰਨੇ ਤੁਹਾਨੂੰ ਪੀਸ ਖੋਲ ਕੇ ਦਿਖਾਵਾਂਗੇ, ਚੈੱਕ ਕਰਾਓ। ਆ ਖੋਲ ਕੇ ਪੀਸ, ਆਹ ਵਾਲਾ ਪੀਸ ਦੇਖੋ ਜੀ ਕਿੰਨਾ ਉੱਠੂਗਾ। ਔਰ ਤੁਹਾਨੂੰ ਦੂਸਰਾ ਪੀਸ ਵੀ ਖੋਲ ਕੇ ਚੈੱਕ ਕਰਵਾਵਾਂਗੇ, ਗਾਜਰੀ ਵਾਲਾ। ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਐਂਡਲੈਸ ਚੀਜ਼ ਬਣੀ ਹੋਈ ਆ ਬਿਲਕੁਲ, ਬਸ ਜਾਣੀ ਐਂ ਵੀ ਮੂੰਹ 'ਚ ਪਾਣੀ ਆ ਜਾਊਗਾ ਸੂਟਾਂ ਨੂੰ ਦੇਖ ਕੇ ਜੀ। ਕੱਲੇ ਹੀ ਚਮਕੋਗੇ ਜਦੋਂ ਪਾਉਂਗੇ ਵਿਆਹਾਂ ਦੇ ਵਿੱਚ। ਤੇ ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੋਪਰ ਆਪਣੇ ਆਪ ਆਪ ਦੇ ਰੈਡੀ ਕਰਵਾਏ ਹੋਏ ਸੂਟ ਹੁੰਦੇ ਆ ਜੀ ਸਾਰੇ ਇਹ, ਤੁਹਾਨੂੰ ਪਤਾ ਹੀ ਆ ਕਿ ਆਪਣੀ ਆਪ ਦੀ ਕ੍ਰੀਏਸ਼ਨ ਹੁੰਦੀ ਆ ਬਹੁਤ ਜ਼ਿਆਦਾਤਰ। ਜਾਂ ਤਾਂ ਆਪਦਾ ਬਣਾ ਕੇ ਵੇਚਾਂਗੇ ਜੀ, ਜੇ ਲਿਆ ਕੇ ਵੇਚਾਂਗੇ ਤਾਂ ਬ੍ਰਾਂਡ ਵੇਚਾਂਗੇ, ਦੋ ਹੀ ਚੀਜ਼ਾਂ ਨੇ। ਬ੍ਰਾਂਡ ਦੇ ਵਿੱਚ ਜਿਵੇਂ ਪ੍ਰਿੰਟ ਚੀਜ਼ਾਂ ਹੋ ਗਈਆਂ ਗਰਮ ਦੇ ਵਿੱਚ ਜਾਂ ਵਿੰਟਰ ਵਾਲੀਆਂ, ਸਮਰ ਵਾਲੀਆਂ, ਜੋ ਵੀ ਹੁੰਦੀਆਂ ਪ੍ਰਿੰਟ ਚੀਜ਼ਾਂ, ਉਹ ਆਪਾਂ ਲਿਆ ਕੇ ਬ੍ਰਾਂਡ ਹੀ ਵੇਚਦੇ ਹਾਂ, ਹਰ ਤਰ੍ਹਾਂ ਦਾ ਬ੍ਰਾਂਡ। ਆਹ ਦੇਖੋ, ਇਹਦਾ ਵੀ ਦੁਪੱਟਾ ਚੈੱਕ ਕਰ ਸਕਦੇ ਹੋ, ਸ਼ਿਮਰ ਟੂ ਸ਼ਿਮਰ ਦੁਪੱਟਾ ਰਹਿਣ ਵਾਲਾ ਇਹਦਾ, ਫੋਰ ਸਾਈਡ ਲੈਸ ਲੱਗੀ ਹੋਊਗੀ ਔਰ ਫੋਰ ਸਾਈਡ ਬਾਰਡਰ ਬਣਿਆ ਹੋਊਗਾ। ਆਹ ਵਾਲਾ ਕਲਰ ਤੁਸੀਂ ਚੈੱਕ ਕਰ ਹੀ ਚੁੱਕੇ ਹੋ ਪਹਿਲਾਂ, ਇਹਦਾ ਵੀ ਦੁਪੱਟਾ ਸੇਮ ਸ਼ਿਮਰ ਦਾ ਰਹਿਣ ਵਾਲਾ। ਔਰ ਤੁਹਾਨੂੰ ਡਿਜ਼ਾਈਨ ਆ ਵੀ ਕਲਰ ਇਹਦਾ ਚੈੱਕ ਹੋ ਚੁੱਕਿਆ, ਤੁਸੀਂ ਦੇਖਿਆ ਪਹਿਲਾਂ। ਤਿੰਨ ਕਲਰ ਨੇ ਇਹਦੇ ਵਿੱਚ, ਇੱਕ ਹੋਰ ਪਿਓਰ ਸ਼ਿਮਰ ਦੇ ਉੱਪਰ ਇੱਕ ਡਿਜ਼ਾਈਨ ਹੋਰ ਰਹਿਣ ਵਾਲਾ ਤੇ ਹਾਈ ਕਲਾਸ ਬਣਿਆ ਹੋਇਆ ਜੀ ਇਹ ਵੀ ਡਿਜ਼ਾਈਨ। ਇਹਦਾ ਤੁਸੀਂ ਘੇਰਾ ਚੈੱਕ ਕਰ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਟੋਟਲ ਹੈਂਡ ਦੇ ਵਿੱਚ ਦਬਕੇ ਦੀ ਟੱਚ ਦੇ ਕੇ ਘੇਰਾ ਬਣਿਆ ਹੋਇਆ, ਪਰਲ ਨਾਲ ਦਬਕੇ ਦੀ ਟੱਚ ਦਿੱਤੀ ਹੋਈ ਹੈ, ਬਹੁਤ ਪਿਆਰੀ। ਔਰ ਪੈਨਲ ਬਣੇ ਹੋਇਆ, ਪੈਨਲ ਪਰਲ ਦੇ, ਕੱਟ ਦਾਣੇ ਦੇ, ਨਲਕੀ ਦੇ ਮਿਕਸ ਕਰਕੇ ਬਣਾਏ ਹੋਏ ਨੇ ਜੀ। ਦੁਪੱਟਾ ਇਹਦਾ ਵੀ ਕੰਟਰਾਸਟ ਰਹਿਣ ਵਾਲਾ ਔਰ ਇਹਦੇ ਬਾਜੂ ਰਹਿਣ ਵਾਲੇ ਨੇ ਹੈਵੀ। ਬਾਜੂ ਤੁਸੀਂ ਚੈੱਕ ਕਰ ਸਕਦੇ ਹੋ ਕਿ ਹਾਈ ਕਲਾਸ ਬਾਜੂ ਰਹਿਣ ਵਾਲੇ ਨੇ, ਬਹੁਤ ਹੀ ਪਿਆਰੇ ਬਣੇ ਹੋਏ ਨੇ। ਔਰ ਦੁਪੱਟੇ ਦਾ ਸੇਮ ਡਿਜ਼ਾਈਨ ਰਹੇਗਾ ਜੀ ਫੋਰ ਸਾਈਡ ਵਾਲਾ। ਆਪਾਂ ਵਿੱਚ ਬੂਟੀ ਦਿੰਨੇ ਆ ਕਿਸੇ ਦੇ ਫੋਰ ਸਾਈਡ ਜਾਂ ਇਹਦੇ ਵਿੱਚ ਲਾਈਨਾਂ ਆ ਜਾਣਗੀਆਂ। ਔਰ ਇਹਦਾ ਇੱਕ ਕਲਰ ਹੋਰ ਰਹਿਣ ਵਾਲਾ, ਕਲਰ ਤੁਹਾਨੂੰ ਸ਼ੋਅ ਕਰਾ ਰਹੇ ਹਾਂ ਤਾਂ ਕਿ ਵੀਡੀਓ ਜੋ ਜ਼ਿਆਦਾ ਲੰਬੀ ਨਾ ਹੋ ਜਾਏ, ਤਾਂ ਜਲਦੀ ਤੋਂ ਜਲਦੀ ਆ ਵੀ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਦੂਸਰਾ ਕਲਰ ਆ। ਓਕੇ ਜੀ, thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੇ ਪੇਜ ਨੂੰ ਫੋਲੋ ਕਰੋ ਤੇ ਸਾਡੇ ਇੰਸਟਾਗ੍ਰਾਮ ਚੈਨਲ ਨੂੰ ਵੀ ਫੋਲੋ ਕਰੋ, ਸਾਡੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰੋ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। Thank you, ਧੰਨਵਾਦ।